ਲੈ ਫੋਨ ਆਈ ਜਾਂਦਾ ਕੁੜੀ ਦਾ। ਹੈਲੋ, ਹਾਂ ਪੁੱਤ, ਆ ਗਈ? ਕਿੱਥੇ ਜੇ? ਅੱਡੇ ਤੇ? ਆਹੋ, ਅੱਡੇ ਤੇ ਬਹਿ ਜਾ ਤੇ ਮੈਂ ਸਾਗ ਪਾ ਰੱਖਿਆ ਡੋਲੂ 'ਚ ਤੇ ਮੈਂ ਲੈ ਕੇ ਆਉਣੀ ਆ ਤੈਨੂੰ ਫੜਾਉਣ ਵਾਸਤੇ। ਤੇ ਭਾਬੀ ਤੇਰੀ? ਭਾਬੀ ਤਾਂ ਉਹਨਾਂ ਦੇ ਗਈ ਆ ਵਿਆਹ ਵਾਲਿਆਂ ਦੇ ਘਰੇ, ਵਿਆਹ ਹੈਗਾ, ਉਹ ਤਾਂ ਆਉਂਦੀ ਨਹੀਂ ਆਥਣ ਤਾਈਂ। ਤੇ ਸਾਗ ਤਾਂ ਉਹਦੇ ਨਾ ਆਪਦੀ ਭੈਣ ਭੂਣ ਵਾਸਤੇ ਧਰਿਆ ਹੋਊਗਾ ਤੇ ਮੈਂ ਤਾਂ ਤੈਨੂੰ ਪਾ ਕੇ ਫੜਾਤਾ ਸਾਰਾ ਤੇ ਤੂੰ ਆਪਦਾ ਮੌਜ ਮਾਰੀ ਲੈ। ਬਲਾਈ ਸੋਹਣਾ ਹੈਗਾ ਬਣਾਇਆ ਹੈਗਾ ਉਹਨੇ, ਪਾਲਕ ਪੂਲਕ ਪਾ ਕੇ, ਮੇਥੇ ਪਾ ਕੇ ਤੇ ਟਮਾਟਰ ਗੰਢਿਆਂ ਦਾ ਤੜਕਾ ਤੁੜਕਾ ਲਾ ਕੇ ਵਧੀਆ ਲਾਇਆ ਹੋਇਆ ਤੜਕਾ ਤੁੜਕਾ। ਤਾਂ ਇਹਦਾ ਤੜਕਾ ਵੀ ਨਹੀਂ ਲਾਉਣਾ ਪੈਣਾ, ਛੇ ਸੱਤ ਦਿਨ ਮੌਜ ਮਾਰੇਗੀ। ਤੇ ਮੈਂ ਲੈ ਕੇ ਆਉਣੀ ਆ। ਚੰਗਾ, ਉਤਰੇ ਹੀ ਤੁਹਾਡੇ ਤੇ? ਅੱਛਾ, ਬਸ ਤੂੰ ਇੱਥੇ ਹੀ ਖੜ ਜਾ, ਆ ਗਈ ਬਸ ਮੈਂ। ਆ ਹੁਣ ਆ ਜੂ, ਮੈਂ ਤਾਂ ਕਿਸੇ ਦਾ ਮੋਟਰਸਾਈਕਲ ਤੇ ਚੜ ਕੇ ਆ ਜੂੰਗੀ, ਦੋ ਮਿੰਟਾਂ 'ਚ ਹੀ ਆ ਗਈ। ਆ ਜਾ, ਚੱਲ ਫੜਾਉਂ ਦੋ ਮਿੰਟਾਂ 'ਚ। ਮੈਂ ਤਾਂ ਦੋ ਕਰਮਾ ਕਰੂੰਗੀ, ਲੰਮੀਆਂ ਲੰਮੀਆਂ ਪਲਾਂਘਾਂ ਆਈਆਂ, ਹੁਣ ਮੁੜਿਆ ਨਹੀਂ ਮਿੰਟਾਂ 'ਚ ਫੜਾ ਕੇ। ਆਹ ਅੱਡਾ ਕਿਹੜਾ ਬਾਹਲੀ ਦੂਰ ਹੈਗਾ ਤੇ ਜਦੋਂ ਨੂੰ ਉਹ ਉਤਰੂਗੀ ਬੱਸ ਤੇ ਉਦੋਂ ਤਾਂ ਮੈਂ ਉੱਪਰ ਜੂੰਗੀ। ਚੱਲ ਮੌਜ ਮਾਰੂਗੀ ਮੇਰੀ ਧੀ ਤਾਂ ਸਾਗ ਨੂੰ। ਸਿਆਲ ਚ ਹੈ, ਕਿਹੜਾ ਸਾਗ ਬਣਦਾ, ਬਣਾਉਣਾ ਕਿਹੜਾ ਸੌਖਾ ਹੈਗਾ। ਪਹਿਲਾਂ ਮੁੱਲ ਲੈਣਾ ਪੈਂਦਾ ਪਾਲਕ ਮੇਥੇ, ਫੇਰ ਧਰਨਾ ਪੈਂਦਾ, ਸਾਰਾ ਦਿਨ ਖਾ ਜਾਂਦਾ ਸਾਗ। ਦੇਸਾਂ ਦੀਆਂ ਲੱਕੜਾਂ ਬਾਲਣੀਆਂ ਪੈਂਦੀਆਂ, ਫੇਰ ਬਣਦਾ ਕਿਤੇ। ਉਹਨਾਂ ਦੇ ਵਿਚਾਰਿਆਂ ਦੇ ਲੱਕੜਾਂ ਹੈ ਨਹੀਂ, ਸ਼ਹਿਰ 'ਚ ਰਹਿੰਦੀ ਹੈ ਮੇਰੀ ਧੀ। ਸਾਡੇ ਤਾਂ ਲੱਕੜਾਂ ਬਥੇਰੀਆਂ, ਆਪੇ ਹੋਰ ਬਣਾਉਂਦੀ ਰਹੂਗੀ। ਇਹਨੇ ਵੀ ਭੈਣ ਨੂੰ ਬਣਾ ਕੇ ਰੱਖਿਆ ਸੀ ਵੀ ਮੇਰੀ ਭੈਣ ਸ਼ਹਿਰ 'ਚ ਰਹਿੰਦੀ ਹੈਗੀ, ਆਪੇ ਭੌਂਕਦੀ ਫਿਰਨ ਦੇ, ਆਪਾਂ ਕੀ ਲੈਣਾ। ਮੇਰੀ ਧੀ ਤਾਂ ਮੌਜ ਮਾਰੂਗੀ ਨਾ ਸਾਗ ਦੀ। ਚੱਲ ਮੈਂ ਤਾਂ ਮੌਜ ਨਾਲ ਫੜਾਇਆ ਭੱਜ ਕੇ।
ਲੈ ਐਂ ਕਰਦੀ ਹੈਗੀ, ਅੱਧਾ ਸਾਗ ਤਾਂ ਉਹਦੇ ਵਾਸਤੇ ਕੱਢ ਕੇ ਰੱਖਦੀ ਹਾਂ ਭੈਣ ਵਾਸਤੇ, ਅੱਧਾ ਤੜਕਣੀ ਜਿਹੀ ਚ ਕੱਢ ਲੈਣੀ ਹੈਗੀ, ਆਥਣੇ ਸਾਗ ਨੂੰ ਤੜਕਾ ਲਾ ਲਾਂਗੇ। ਹੋਰ ਭੈਣੇ, ਸਾਰਾ ਦਿਨ ਮੱਥਾ ਵੱਜਦਾ, ਕਿਹੜਾ ਐਂ ਬਣ ਜਾਂਦਾਗਾ ਹੈ। ਕਿੰਨਾ ਲੱਕੜ ਵੱਲ ਨੂੰ ਫੂਕਿਆ, ਕਿੰਨਾ ਮੱਥਾ ਮਾਰਿਆ, ਪਹਿਲਾਂ ਦਾਤ ਨਾਲ ਚੀਰਿਆ, ਮੇਰੇ ਤਾਂ ਇੱਥੇ ਵੱਜਿਆ ਦਾਤ। ਤੇ ਹੋਰ ਇੰਨੀ ਮਿਹਨਤ ਨਾਲ ਸਾਗ ਬਣਾਇਆਗਾ, ਕਿਹੜਾ ਬਣਾਉਣਾ ਸੌਖਾ ਗਾ। ਉਹਨੇ ਤਾਂ ਆਰਡਰ ਲਾਤਾ ਮੈਨੂੰ, ਕਹਿੰਦੀ ਸਾਗ ਬਣਾ ਦੇ ਮੇਰੇ ਵਾਸਤੇ। ਹੈਂ, ਹੁਣ ਸਾਗ ਕਿੱਧਰ ਗਿਆ? ਬੂ ਮੈਂ ਮਰ ਜਾ। ਲੈ ਕੁੜੇ, ਹੋਰ ਚੀਜ਼ਾਂ ਦੀ ਤਾਂ ਚੋਰੀ ਸੁਣੀ ਸੀ ਮੈਂ, ਕਦੇ ਸਿਲੰਡਰ ਚੋਰੀ ਹੋ ਗਿਆ, ਕਿਸੇ ਦੇ ਕੁਛ ਚੋਰੀ ਹੋ ਗਿਆ, ਕੁੜੇ ਅੱਜ ਕੱਲ੍ਹ ਸਾਗ ਵੀ ਚੋਰੀ ਹੋਣ ਲੱਗ ਗਿਆ। ਸਾਗ ਕਿੱਧਰ ਗਿਆ ਕੁੜੇ? ਕਿਤੇ ਬੁੜੀ ਜੀ ਨੇ ਤਾਂ ਨਹੀਂ ਕਾਰਨਾਮਾ ਕਰਤਾ? ਮੈਨੂੰ ਤਾਂ ਲੱਗਦਾ ਉਸੇ ਦੇ ਕੰਮ ਹੀ ਹੈਗੇ। ਆਹ ਕਚੱਜੀ ਨਾ ਬਹੁਤ ਮੈਨੂੰ ਆਹੀ ਬੁਰੀ ਲੱਗਦੀ ਹੈਗੀ। ਐਂ ਤਾਂ ਹੈ ਨਹੀਂਗਾ ਵੀ ਉਹਨੇ ਤਾਂ ਸਾਰਾ ਦਿਨ ਲੈ ਕੇ ਮੱਥਾ ਮਾਰਿਆ, ਪਹਿਲਾਂ ਤਾਂ ਲੈ ਕੇ ਆਈ ਹੈ, ਮੁੱਲ ਦਾ ਸਾਗ ਮੰਗਵਾਇਆ ਮਸਾਂ ਮਿੰਨਤਾਂ ਕਰ ਕਰਕੇ, ਫਿਰ ਮੈਂ ਉਹਨੂੰ ਚੀਰਿਆ ਧੋਤਾ ਮਸਾਂ ਰਿੰਨਿਆ ਸੀਗਾ, ਪਤਾ ਨਹੀਂ ਕਿੱਧਰ ਲੈ ਕੇ ਨਿਕਲ ਗਈ। ਮੈਨੂੰ ਲੱਗਦਾ ਇਹ ਹੋਣਾ ਹੋਵੇ ਕੁੜੀ ਕੋਲੇ ਗਈ ਹੋਣੀ ਆ, ਪੱਕੀ ਗੱਲ ਹੀ ਆ। ਉਹ ਕਿਹੜਾ ਇਹੀ ਜੀ ਹੈਗੀ, ਉਹ ਵੀ ਬਣਾਉਣ ਤਾਂ ਜਾਣਦੀ ਨਹੀਂ ਚੀਜ਼, ਚੱਕ ਕੇ ਮੂੰਹ ਆਰਡਰ ਲਾ ਦਿੰਦੀ ਹੈਗੀ, ਮਾਂ ਮੈਨੂੰ ਸਾਗ ਬਣਾ ਕੇ ਭੇਜ ਦੀ, ਮਾਂ ਮੈਨੂੰ ਸਾਗ ਬਣਾ ਕੇ ਭੇਜ ਦੀ। ਵੀ ਲੈ ਮਣਾ, ਵੀ ਤੈਨੂੰ ਇੰਨਾ ਵੀ ਲੱਖਣ ਨਹੀਂ ਹੈਗਾ ਚੱਲ ਸਾਗ ਬਣਾਉਂਦਾ ਹੈ। ਇੱਕ ਇਹ ਇਹੀ ਜੀ ਹੈਗੀ, ਇੰਨਾ ਮੱਥਾ ਮਾਰਿਆ ਸੀਗਾ ਮੈਂ ਤਾਂ, ਲੈ ਪਤਾ ਨਹੀਂ ਕਿੱਧਰ ਲੈ ਕੇ ਵਗ ਗਈ। ਚੱਲ ਕੋਈ ਨਾ, ਐਂ ਕਰਦੀ ਹੈਗੀ, ਵਿੜਕ ਲੈਣੀ ਹੈਗੀ ਜਾ ਕੇ ਵੀ ਕਿੱਧਰ ਗਿਆ। ਸਾਂਭ ਦਿੰਦੀ ਇਹਨਾਂ ਦਾ, ਹੁਣ ਮੇਰਾ ਕੀ ਕੰਮ ਹੈਗਾ, ਉਹ- ਉਹਦੇ ਤਾਂ ਮੈਂ ਕਰੂੰਗੀ ਧੌਲਾ ਝਾਟਾ ਇੱਥੋਂ।
ਲੈ, ਆਈ ਨਹੀਂ ਮੈਂ ਲਾਦੀ ਵਿਆਹ ਦੇ ਘਰੋਂ ਸੁੰਨਾ ਪਿਆ ਘਰ ਤਾਂ ਮੈਂ ਜੁਕਰੀ ਬਾਹਰ ਵੀ ਖੁੱਲੇ ਪਏ ਆ, ਐਦਾਂ ਵੀ ਆ ਜਾ ਵਧੀਆ। ਚੱਲ ਉਹਨੂੰ ਤਾਂ ਪਤਾ ਹੀ ਨਹੀਂ ਲੱਗਣਾ ਵੀ ਸਾਗ ਕਿੱਧਰ ਗਿਆ। ਜਦੋਂ ਨੂੰ ਆਊ ਮੈਨੂੰ ਕਾ- ਆਖੂੰਗੀ ਵੀ ਕੀ ਪਤਾ ਤੂੰ ਕਿਹੜਾ ਬਾਹਰ ਡਾਕ ਕੇ ਗਈ ਸੀ, ਕੀ ਪਤਾ ਕੌਣ ਲੈ ਗਿਆ ਸਾਗ, ਮੈਨੂੰ ਕੀ ਮਤੇ ਕੋਈ ਰਾਖੀ ਬਿਠਾ ਕੇ ਗਈ ਸੀ ਸਾਗ ਦੀ। ਚੱਲ ਮੈਂ ਤਾਂ ਇੱਥੇ ਪੈ ਜਾਂਦੀ ਹਾਂ, ਮੈਂ ਆਖੂ ਮੈਂ ਤਾਂ ਪਈ ਆ, ਮੈਨੂੰ ਕੀ ਪਤਾ ਹੁਣ ਤੂੰ ਕਿੱਥੇ ਰਾਖੀ ਛੱਡ ਕੇ ਗਈ ਆ ਕਿਸੇ ਨੂੰ ਘਰ ਦੀ। ਬਾਹਰ ਤਾਂ ਸਾਰੇ ਖੁੱਲੇ ਪਏ ਹੈਗੇ, ਹੈ ਹੀ ਨਹੀਂ ਘਰੇ, ਪਤਾ ਨੀ ਕਿੱਧਰ ਉੱਡ ਗਈ ਆ। ਆਈ ਨਹੀਂ ਵਿਆਹ ਦੇ ਘਰੋਂ, ਅੱਜ ਵਿਆਹ ਦੇ ਖਾਊਗੇ ਤਾਂ ਹੁਣ ਤਾਂ ਸਾਗ ਦਾ ਪਤਾ ਹੀ ਨਹੀਂ ਲੱਗਣਾ ਕਿ ਵਿਆਹ ਦੇ ਖਾਊ ਚੰਗ ਚੰਗੇਰੀ ਦਾਲ। ਸਾਗ ਤਾਂ ਇਹਨੇ ਜੂਹੀ ਧਰ ਲਿਆ ਵੀ ਸਵੇਰੇ ਖਾ ਲੂ ਤੜਕੇ ਸਦੇਹਾ। ਨਹੀਂ ਅੱਜ ਇਹਨੇ ਸਾਗ ਕੀ ਕਰਨਾ, ਨਾ ਦੇਖੇ ਪਤੀਲਾ। ਚੱਲ ਮੇਰਾ ਖਹਿੜਾ ਤਾਂ ਛੁੱਟਿਆ, ਮੇਰੀ ਧੀ ਨੂੰ ਦੇਤਾ ਸਾਗ, ਮੇਰੀ ਧੀ ਤਾਂ ਮੌਜ ਮਾਰੂਗੀ ਦਸ ਦਿਨ ਸਾਗ ਨਾਲ। ਸਾਗ ਤਾਂ ਨਾ ਮਲਾਈ ਵਰਗਾ ਬਣਿਆ ਸੀ, ਬੜਾ ਸਵਾਦ ਸੀਗਾ ਤੇ ਬਣਾ ਕੇ ਵੀ ਬੜਾ ਸ਼ੌਕ ਨਾਲ ਗਈ ਸੀ ਰੱਖ ਕੇ ਤੜਕੇ ਤੁੜਕੇ ਲਾ ਕੇ। ਚੱਲ ਵਧੀਆ ਹੋਇਆ, ਨਹੀਂ ਪਤਾ ਲੱਗਿਆ ਇਹਨੂੰ। ਜੇ ਇਹਨੂੰ ਕਿਤੇ ਪਤਾ ਲੱਗ ਗਿਆ ਨਾ ਫਿਰ ਤਾਂ ਇਹ ਮੇਰੀ ਗੁੱਤਨੀ ਦਾ ਵਾਲ ਵਾਲ ਕਰ ਦਿੰਦੀ। ਤਾਂ ਮੈਂ ਤਾਂ ਪੈਣੀ ਆ ਹੁਣ ਬਿੰਦ ਅੱਡੇ ਤੇ, ਥੱਕ ਗਈ ਆਉਂਦੀ ਜਾਂਦੀ ਅੱਡੇ ਤੇ। ਹਾਏ ਹਾਏ ਗਰਮੀ ਹੈ ਬਾਹਲੀ ਹੈ, ਪੁੱਤੇ ਦਾ ਸਿਆਲ ਚੜ ਗਿਆ, ਗਰਮੀ ਨਹੀਂ ਘਟੀ। ਪੈਣੀ ਆ ਬਿੰਦਕ ਮੈਂ ਤਾਂ, ਹਾਏ ਹਾਏ ਵੇ ਰੱਬਾ ਥੱਕ ਗਈ।
ਲੈ ਇਹਨੂੰ ਆਏ ਸੀਗਾ ਵੀ ਉਹ ਕਿਹੜਾ ਘਰੇ ਹੈਗੀ ਹੈਗੀ, ਮੈਂ ਵੀ ਜਾਣ ਕੇ ਸਿਆਸਤ ਨੇ ਬਾਹਰ ਭੇੜ ਕੇ ਪਈ ਸੀਗੀ। ਹੁਣ ਕਰਦੀ ਹੈਗੀ ਇਹਦੇ ਨਾਲ ਗੱਲਬਾਤ ਵੀ ਇਹ ਐਂ ਕੀ ਕਰਦੀ ਹੁੰਦੀ ਹੈਗੀ। ਮੈਂ ਮਿਹਨਤ ਕੀਤੀ, ਐਨੀ ਮਿਹਨਤ ਨਾਲ ਸਾਗ ਬਣਾਇਆ ਤੇ ਆਪ ਉਹ ਕਰਦੀ ਹੈਗੀ ਗੀ, ਚੁੱਪ ਕਰਕੇ ਮੂੰਹ ਚੱਕ ਕੇ ਚੋਰਮਾ ਪਾ ਕੇ ਲੈ ਗਈ ਸਾਗ। ਖੜ ਜਾ, ਪੁੱਛਦੀ ਇਹਨੂੰ ਮੈਂ। ਨੀ ਬੇਬੇ।
ਹਾਂ।
ਮੈਨੂੰ ਐ ਦੱਸ।
ਹਾਂ।
ਸਾਗ ਕਿੱਥੇ ਹੈਗਾ?
ਮੈਨੂੰ ਕੀ ਪਤਾ ਸਾਗ ਦਾ?
ਲੈ ਕਦੀ ਮੈਨੂੰ ਕੀ ਪਤਾ ਸਾਗ ਦਾ? ਨਾ ਤੈਨੂੰ ਸਾਗ ਦਾ ਨਹੀਂ ਪਤਾ, ਦੱਸ ਸਾਗ ਕਿਹਨੂੰ ਫੜਾ ਕੇ ਆਈ ਹੈਗੀ?
ਲੈ ਮੈਂ ਕਿਹਨੂੰ ਫੜਾਉਣਾ ਸੀਗਾ? ਤੂੰ ਘਰੇ ਘਰੇ ਸੀ ਕਿਤੇ, ਘਰ ਸੁੰਨੇ ਛੱਡ ਕੇ ਵਗ ਜਾਣੀ ਆ ਬਾਹਰ ਖੁੱਲੇ ਛੱਡ ਕੇ, ਤੇ ਕਿੱਧਰ ਗਈ ਸੀ ਤੂੰ?
ਮੈਂ ਕਿੱਧਰ ਜਾਣਾ ਸੀਗਾ? ਮੈਂ ਤੇਰੇ ਲੱਛਣ ਦੇਖੀ ਜਾਂਦੀ ਸੀ, ਤੇਰੇ ਭਾ ਦਾ ਨਹੀਂ ਪਤਾ ਲੱਗਦਾਗਾ। ਮੈਂ ਸੁਣੀ ਜਾਂਦੀ ਸੀ ਸਾਰੀਆਂ ਗੱਲਾਂ, ਮੈਂ ਅੰਦਰ ਬਾਹਰ ਲਾ ਕੇ ਲੁੱਕ ਕੇ ਬੈਠੀ ਸੀਗੀ। ਤੂੰ ਕਹੀ ਜਾਂਦੀ ਸੀਗੀ ਉਹ ਤਾਂ ਨਿਕਲ ਗਈ, ਉਹਨੂੰ ਕਿਹੜਾ ਪਤਾ ਲੱਗਦਾ, ਆਪਣੀ ਮੌਜ ਬਣ ਗਈ, ਕੁੜੀ ਨੂੰ ਸਾਗ ਫੜਾਈ। ਕੁੜੀ ਨੂੰ ਸਾਗ ਫੜਾ ਕੇ ਆਈ ਹੈ ਤੂੰ?
ਹਾਂ ਮੈਂ ਤਾਂ ਕੁੜੀ ਵਾਸਤੇ ਧਰਿਆ ਸੀ, ਫਿਰ ਤਾਂ ਮੈਂ ਫੜਾਇਆ ਹੀ।
ਲੈ ਨਹੀਂ ਮੈਂ ਮਰ ਜਾ, ਮੈਂ ਤੇਰੀ ਕੁੜੀ ਵਾਸਤੇ ਨਹੀਂ ਤੇਰਾ ਸੀ, ਮੇਰੀ ਤਾਂ ਭੈਣ ਆਉਣ ਵਾਲੀ ਸੀਗੀ, ਮੈਂ ਤਾਂ ਸਾਗ ਉਹਦੇ ਵਾਸਤੇ ਤੇਰਾ ਸੀਗਾ, ਚੱਕ ਕੇ ਮੂੰਹ ਫੜਾਈ, ਮੈਨੂੰ ਪੁੱਛ ਤਾਂ ਲੈਂਦੀ।
ਅੱਛਾ ਭੈਣ ਨੂੰ ਦੇਣਾ ਸੀ ਤਾਂ ਸਾਗ?
ਹਾਂ ਭੈਣ ਨੂੰ ਦੇਣਾ ਸੀਗਾ।
ਕਿ ਫਿਰ ਮੇਰੀ ਕੁੜੀ ਕੀ ਮਾੜੀ ਜੇ ਮੈਂ ਆਪਦੀ ਕੁੜੀ ਨੂੰ ਦੇਤਾ ਫਿਰ ਕੀ ਲੋੜ ਆ ਗਿਆ?
ਆਪਦੀ ਕੁੜੀ ਵਾਸਤੇ ਤੂੰ ਆਪ ਬਣਾਉਂਦੀ, ਹੱਥ ਪੈਰ ਸਹੀ ਸਲਾਮਤ ਆ ਤੇਰੇ, ਤੂੰ ਬਣਾ ਲੈਂਦੀ। ਕਿਉਂ ਮੇਰਾ ਬਣਾਇਆ ਹੋਇਆ ਸਾਗ ਤੂੰ ਫੜਾ ਕੇ ਆਈ ਉਹਦੀ ਕੁੜੀ ਨੂੰ?
ਲੈ ਮੇਰੀ ਕੁੜੀ ਦਾ ਕੇਸ ਕਰ ਚੀਜ਼ ਸਾਰੀ ਸਾਗ ਜੋਗਰੀ ਵੀ ਨਹੀਂ ਮੇਰੀ ਕੁੜੀ।
ਤੇ ਫਿਰ ਤੇਰੀ ਕੁੜੀ ਦਾ ਸਾਗ ਸਾਗ ਦਾ ਵੀ ਹਿੱਸਾ ਪਾਇਆ ਸੀ ਮੈਂ ਵੀ, ਸਾਗ 'ਚ ਹਿੱਸਾ ਪਾਇਆ ਸੀ ਵੀ ਉਹਦੇ ਨਾਮ ਲਿਖਿਆ ਸੀਗਾ ਵੀ ਮੈਂ ਤੇਰੀ ਕੁੜੀ ਵਾਸਤੇ ਸਾਗ ਬਣਾਇਆ। ਦੇਖ ਬੇਬੇ ਮੇਰੀ ਗੱਲ ਸੁਣ ਲੈ, ਅੱਜ ਦਾ ਵੀ ਤੂੰ ਸਾਗ ਫੜਾਈ ਆ ਕਿਤੇ ਜਿਵੇਂ ਇਹ ਗੱਲਾਂ ਮੈਨੂੰ ਤਾਂ ਨੀ ਲੱਗਦਾ ਚੰਗਾ ਤੇਰੇ ਤੂੰ ਤਾਂ ਜਿਹੜੀ ਚੀਜ਼ ਹੁੰਦੀ ਹੈਗੀ ਜੇ ਤੂੰ ਬਣਾਉਣੇ ਹੈਗੇ ਸਭ ਕੁਝ ਉਹਦੇ ਕੋਲ ਫੜਾਇਆ ਹੁੰਦੀ ਹੈਗੀ, ਕੱਲਾ ਉਸੇ ਦੇ ਮੂੰਹ ਲੱਗਿਆ, ਸਾਡੇ ਕਾਹਨੂੰ ਮੂੰਹ ਲੱਗਿਆ ਹੈਗਾ?
ਤੂੰ ਕਿਹੜਾ ਖਾਣਾ ਸੀ? ਤਾਂ ਵਿਆਹ ਦੇ ਘਰੇ ਖਾਣੀ ਸੀ ਦਾਲ ਦਪਾ ਚੰਗੀ ਤੜਕੇ ਵਾਲੀ।
ਨਹੀਂ ਬਹਿ ਜਾ ਕਰ ਟਿਕ ਕੇ, ਸਾਰਾ ਦਿਨ ਮੱਥਾ ਮਾਰਿਆ ਸੀਗਾ। ਆ ਪਹਿਲੇ ਤਾਂ ਮਸਾਂ ਮੈਂ ਬਣਾਇਆ ਹੈ, ਮੰਗਵਾਇਆ, ਲਿਆ, ਚੀਰਿਆ ਉਹਨੂੰ, ਮਸਾਂ ਬਣਾਇਆ ਤੇ ਮੇਰੇ ਤਾਂ ਆਹ ਵੱਜਿਆ ਸੀ ਰਾਤ, ਮਸਾਂ ਬਣਾਇਆ ਸਾਰਾ ਦਿਨ ਤੇ ਹੁਣ ਤੂੰ ਆਇਆ, ਮੈਂ ਮਸਾਂ ਤੜਕੇ ਤੁੜਕੇ ਲੈ ਚੱਕ ਕੇ ਮੂੰਹ ਤੈਨੂੰ ਤਾਂ ਆਇਆ ਸੀ ਤੜਕਿਆ ਹੋਇਆ ਫੜਾਇਆ ਹੀ ਵੀ ਤੜਕਾ ਵੀ ਨਾ ਲਾਉਣਾ ਪਵੇ, ਉਹ ਤਾਂ ਹੱਥ ਦੁਖਦੇ ਆ ਨਾ।
ਨਾ ਤੇ ਫਿਰ ਤੇਰੀ ਭੈਣ ਦੇ ਕਿਹੜਾ ਹੱਥ ਦੁਖਦੇ ਆ? ਤੇਰੀ ਭੈਣ ਨੀ ਸਾਗ ਧਰ ਸਕਦੀ?
ਨਹੀਂ, ਉਹਨਾਂ ਉਹ ਵੀ ਸ਼ਹਿਰ 'ਚ ਰਹਿੰਦੀ ਆ, ਉਹਦੇ ਲੱਕੜ ਵਾਲਣ ਹੁੰਦਾ ਨਹੀਂਗਾ ਭੈਣੇ, ਹੁੰਦਾ ਨੀ ਲੱਕੜ ਵਾਲਣ। ਤੇਰੀ ਧੀ ਨੂੰ ਤਾਂ ਬਸ ਬਹਾਨੇ ਚਾਹੀਦੇ ਸਭ ਕੁਝ, ਉਹਨਾਂ ਦੇ ਅੱਗ ਲਾਈ ਨਹੀਂ ਮੁੱਕਦੀ ਹੈਗੀ ਗੀ।
ਮੇਰੀ ਧੀ ਵੀ ਸ਼ਹਿਰ 'ਚ ਹੀ ਰਹਿੰਦੀ ਐ, ਮੇਰੀ ਧੀ ਕੋਲ ਕਿੱਥੇ ਲੱਕੜਾਂ?
ਤੇ ਫਿਰ ਤੂੰ ਆਪ ਆਪਦੀ ਧੀ ਵਾਸਤੇ ਆਪ ਬਣਾਉਂਦੀ।
ਤੇਰੀ ਭੈਣ ਤਾਂ ਪਾਥੀਆਂ ਵੀ ਪੱਥ ਲਾਂਦੀ ਆ, ਮੁੱਲ ਲੈ ਲਾਂਦੀ ਆ, ਮੇਰੀ ਧੀ ਕਿੱਥੋਂ ਵਿਚਾਰੀ ਮੁੱਲ ਲੈਂਦੀ ਆ ਨਾ ਪਾਥੀਆਂ ਉਹਦੇ ਕੋਲ।
ਫਿਰ ਬਈ ਤੂੰ ਮੇਰੀ ਗੱਲ ਸੁਣ, ਤੂੰ ਸਾਗ ਆਪ ਬਣਾ ਕੇ ਦੇ ਆਉਂਦੀ, ਮੇਰੇ ਸਾਗ ਕਿਉਂ ਫੜਾ ਕੇ ਆਈ ਹੈਗੀ ਹੈ? ਆਈ ਨੀ ਤੂੰ ਲੋਟ ਆਉਂਦੀ ਅੱਜ ਤੇਰੇ ਨਾਲ ਨਾ।
ਹੋਰ ਤੇਰਾ ਸਾਗ ਸੀਗਾ ਹੇਮਾ ਮਾਲਿਨੀ ਦਾ।
ਅੱਜ ਨਹੀਂ ਤੂੰ ਲੋ ਆਈ ਨੀ ਤੂੰ ਲੋਟ ਆਉਂਦੀ, ਹੁਣ ਤੈਨੂੰ ਅੰਦਰ ਹੀ ਤਾੜ ਕੇ ਰੱਖਿਆ ਕਰੂੰਗੀ, ਅੱਛੇ ਬੱਚੀ ਰਿਹਾ ਕਰ।
ਲੈ ਨੀ ਮੈਨੂੰ ਧੱਕੇ ਮਾਰਦੀ ਆ, ਤੂੰ ਮੈਨੂੰ ਮਾਰਨਾ ਲਾਈ ਦਿੰਦਾ। ਬਾਹਰ ਖੋਲ ਦੇ, ਵੇਖ ਲੈ, ਬਾਹਰ ਖੋਲ।